ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਸ ਟਾਈਮ ਪਿੰਡ ਜਗਾਰਾਮ ਤੀਰਥ ਤੋਂ ਸਾਂਝੀਆਂ ਕਰ ਰਹੇ ਹਾਂ। ਸਬ ਡਿਵੀਜ਼ਨ ਤਲਵੰਡੀ ਸਾਬੋ ਦਾ ਪਿੰਡ ਹੈ ਜਗਾਰਾਮ ਤੀਰਥ। ਤਾਂ ਹਲਕਾ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਆਪਣੇ ਪਿੰਡ ਜਗਾਰਾਮ ਤੀਰਥ ਪਹੁੰਚੇ ਨੇ, ਆਪਣੀ ਵੋਟ ਪਾਈ ਹੈ। ਤਾਂ ਕਿਹੜੇ ਵਿਚਾਰ ਸਾਂਝੇ ਕੀਤੇ ਨੇ, ਪ੍ਰੈਸ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਹੈ ਕਿ ਇਹ ਪਹਿਲੀ ਵਾਰ ਹੋਇਆ। ਕਿਹੜੀ ਗੱਲ ਨੂੰ ਲੈ ਕੇ ਗੱਲ ਕਹੀ ਆ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ।
ਹਾਂਜੀ ਮੈਮ ਸਾਹਿਬ, ਕੀ ਕਹਿਣਾ ਚਾਹੁੰਦੇ? ਸਭ ਤੋਂ ਪਹਿਲਾਂ ਵੋਟ ਦਾ ਇਸਤੇਮਾਲ ਕੀਤਾ ਅੱਜ ਪਿੰਡ?
ਸੋ ਅੱਜ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀ ਪੋਲਿੰਗ ਹੋ ਰਹੀ ਹੈ ਤੇ ਮੈਂ ਇਸ ਵੇਲੇ ਪਿੰਡ ਜਗਾਰਾਮ ਤੀਰਥ, ਆਪਣੇ ਪਿੰਡ ਹੈ, ਜਿਹੜੀ ਮੈਂ ਵੋਟ ਪੋਲ ਕਰਕੇ ਆਈ ਹਾਂ ਔਰ ਬਹੁਤ ਪੋਜ਼ਿਟਿਵ ਮਾਹੌਲ ਹੈ। ਇਹ ਪਹਿਲੀ ਵਾਰੀ ਹੋਇਆ ਕਿ ਜਿਹੜੀਆਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੇ, ਅਕਸਰ ਹਰ ਸਰਕਾਰ ਦੇ ਵਿੱਚ ਇਸ ਤੋਂ ਪਹਿਲਾਂ ਦਾ ਰੁਝਾਨ ਰਿਹਾ ਕਿ ਇਹ ਹਮੇਸ਼ਾ ਹੀ ਸਰਕਾਰ ਲੈਵਲ ਤੇ ਲੁੱਟੀਆਂ ਜਾਂਦੀਆਂ ਹੁੰਦੀਆਂ ਨੇ ਤੇ ਪਹਿਲੀ ਵਾਰੀ ਹੋਇਆ ਕਿ ਇੰਨੀ ਫੇਅਰ ਐਂਡ ਫਾਈਨ ਇਲੈਕਸ਼ਨ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਚੱਲ ਰਹੀ ਹੈ।
ਇਹ ਮੌਸਮ ਖਰਾਬ ਸੀ, ਰੁਝਾਨ ਕਿਸ ਤਰ੍ਹਾਂ ਦੇਖਣ ਨੂੰ ਮਿਲਿਆ?
ਹਾਂ, ਇੱਕ ਗੱਲ ਜ਼ਰੂਰ ਹੈਗੀ ਹੈ ਕਿ ਮਾਰਨਿੰਗ ਮੈਂ ਕਈ ਜਿਹੜੇ ਪੋਲਿੰਗ ਸਟੇਸ਼ਨ ਆ, ਉਹ ਮੈਂ ਚੈੱਕ ਕੀਤੇ ਸੀਗੇ, ਵਿਜ਼ਿਟ ਕੀਤਾ ਸੀਗਾ ਤੇ ਧੁੰਦ ਹੋਣ ਕਰਕੇ ਥੋੜਾ ਜਿਹਾ ਡਿਲੇ ਜ਼ਰੂਰ ਸੀਗੀ, ਕਿਉਂਕਿ ਸਾਰਿਆਂ ਨੇ ਕੰਮਕਾਜ ਕਰਨੇ ਹੁੰਦੇ, ਇਸ ਕਰਕੇ ਥੋੜਾ ਥੋੜਾ ਸਲੋ ਸਲੋ ਆ ਰਹੀ ਸੀਗੀ। ਪਰ ਜਿਵੇਂ ਜਿਵੇਂ ਮਤਲਬ ਧੁੱਪ ਚੜ ਰਹੀ ਹੈ, ਸੂਰਜ ਦਿਖ ਰਿਹਾ ਹੈਗਾ, ਤਾਂ ਹੋਰ ਪੋਜ਼ਿਟਿਵ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਇਸ ਵੇਲੇ ਜਿਹੜੀ ਪੋਲਿੰਗ ਹੋ ਰਹੀ ਆ ਤੇ ਇਹ ਆਪਣੇ ਆਪ 'ਚ ਇੱਕ ਪੋਜ਼ਿਟਿਵ ਸੰਕੇਤ ਆ।
ਰਫ਼ਤਾਰ ਬੜੀ ਸਲੋ ਹੈ।
ਮੈਂ ਜਿਹੜਾ ਇੱਕ ਮਹਿਸੂਸ ਕਰਦੀ ਹਾਂ, ਕਿਉਂਕਿ ਜਿਵੇਂ ਪਹਿਲਾਂ ਹਾਲਾਤ ਰਹੇ ਨੇ ਪੁਰਾਣੀਆਂ ਸਰਕਾਰਾਂ ਦੇ, ਤਾਂ ਲੋਕ, ਪਬਲਿਕ ਇਸ ਇਲੈਕਸ਼ਨ ਨੂੰ ਐ ਅਜ਼ਿਊਮ ਕਰਦੀ ਹੁੰਦੀ ਹੈ ਵੀ ਸ਼ਾਇਦ ਇਹ ਜਿਹੜੀਆਂ ਇਲੈਕਸ਼ਨਸ ਜਿਵੇਂ ਪਹਿਲਾਂ ਹੁੰਦੀਆਂ ਵੀ ਇਹ ਤਾਂ ਸਰਕਾਰਾਂ ਹੀ ਇਹਨੂੰ ਆਪਦੇ ਲੈਵਲ ਤੇ ਕਰਦੀਆਂ ਨੇ ਮੈਨੇਜ, ਹਨਾ। ਤਾਂ maybe this is the reason ਕਿ ਇਸ ਵੇਲੇ ਵੀ ਕਿਤੇ ਨਾ ਕਿਤੇ ਮਾੜੀ ਮੋਟੀ ਉਹ ਹੋਵੇ ਮਨਾਂ ਦੇ ਵਿੱਚ, ਹਨਾ। ਪਰ ਹੁਣ ਜਿਵੇਂ ਜਿਵੇਂ ਦੇਖ ਰਹੇ ਆ ਕਿ ਬੜੀ ਪੋਜ਼ਿਟਿਵਲੀ ਚੱਲ ਰਿਹਾ ਕੁਝ, ਕੋਈ ਪੁਰਾਣੀਆਂ ਸਰਕਾਰਾਂ ਵਾਲਾ ਸਿਸਟਮ ਨਹੀਂ, ਤਾਂ ਉਹਨੂੰ ਦੇਖ ਦੇਖ ਕੇ ਸਾਰੇ ਵੱਡੀ ਗਿਣਤੀ 'ਚ ਪੋਲ ਕਰਨ ਲਈ ਆ ਰਹੇ ਆ।